ਕਾਫੀ ਵੱਡਾ ਹਿੱਸਾ ਆਪਣੀ ਕਮਾਈ ਦਾ ਪਿੱਛੇ ਭੇਜਦੇ ਰਹੇ ਨੇ ਆਪਣੇ ਪੇਰੈਂਟਸ, ਕਿਉਂਕਿ ਵੱਡੇ ਸੀ ਪਰਿਵਾਰ ਦੇ, ਜ਼ਿੰਮੇਵਾਰੀਆਂ ਬਹੁਤ ਸੀਗੀਆਂ।
ਜੀ। ਜੀ।
ਬਾਕੀ ਭੈਣ ਭਰਾ ਛੋਟੇ ਸੀਗੇ, ਹੋਰ ਵੀ ਚਲੋ ਜੋ ਵੀ ਉਹਨਾਂ ਦੇ ਮਸਲੇ ਸੀਗੇ, ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਨਾਲ ਨਿਭਾਏ ਨੇ।
ਜੀ।
ਤੇ ਉਸ ਤੋਂ ਬਾਅਦ ਸਾਰਾ ਤੇ ਪੈਸਾ ਪੂਸਾ ਚੱਲਦਾ ਰਿਹਾ, ਡੈਡੀ ਨੂੰ ਦੇਣਾ ਸਾਰਾ ਕੁਛ।
ਜੀ।
ਮਤਲਬ ਕਹਿਣ ਦਾ ਮਤਲਬ ਇਸ ਮੈਟਰ ਦੇ ਉੱਤੇ ਉਹ ਗੱਲ ਕਰਨ ਲਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਏ ਨੇ ਵੀ ਮੰਮੀ ਵੀ ਹੁਣ ਮਤਲਬ ਆਪਾਂ ਜੋ ਵੀ ਹੈਗਾ, ਕਿਉਂਕਿ ਜਿਹੜਾ ਛੋਟਾ ਬ੍ਰਦਰ ਸੀ ਇਹਨਾਂ ਦਾ ਵਿਆਹਿਆ ਗਿਆ ਸੀਗਾ, ਮੇਰੇ ਖਿਆਲ ਸੋਲਾਂ ਦੀ ਗੱਲ ਆ I think, ਤੇ ਪੰਦਰਾਂ ਚੋਂ ਵਿਆਹਿਆ ਗਿਆ ਸੀ, ਵੀ ਜੋ ਆਪਣਾ ਹਿੱਸਾ ਹੈ ਆਪਾਂ ਵੱਖ-ਵੱਖ ਕਰ ਲਈਏ।
ਜੀ। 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 ਜੀ।
ਤੇ ਪਰ ਉਹਨਾਂ ਨੇ ਕਿਸੇ ਪੇਪਰ ਤੇ ਸਾਈਨ ਲੈ ਲਏ ਇਹਨਾਂ ਤੋਂ, I think power of attorney ਵੀ ਇਹਨਾਂ ਤੋਂ ਲਿੱਤੀ ਹੈ ਕਿ ਹਜੇ ਇੱਕੋ ਦਮ ਨਹੀਂ ਸਭ ਕੁਝ ਹੋਣਾ, ਬਹੁਤ ਸਲੋ ਹੈ ਪ੍ਰਾਪਰਟੀਆਂ ਦਾ ਕੰਮ, ਤੇ ਜਿਵੇਂ ਵੀ ਹੁੰਦਾ ਹੈ, ਜੋ ਵੀ ਅਪਡੇਟਸ ਹੁੰਦੀਆਂ ਨੇ ਅਸੀਂ ਤੈਨੂੰ ਦਿੰਦੇ ਰਵਾਂਗੇ।
ਜੀ।
ਤੇ ਕੋਵਿਡ 'ਚ ਥੋੜ੍ਹਾ ਜਿਹਾ ਨੁਕਸਾਨ ਮੈਨੂੰ ਵੀ ਹੋਇਆ, ਹੁਣ ਮੇਰੀ ਵੀ ਬੇਟੀ ਬਰਾਬਰ ਦੀ ਹੈ, ਮੈਂ ਉਹਨੂੰ ਕੋਈ ਬਿਜ਼ਨਸ ਦਾ ਕਰਕੇ ਦੇਣਾ, ਅਟੋਰਨੀਆਂ ਲੈ ਲਈਆਂ ਵੀ ਜੋ ਵੀ ਹੋਊਗਾ ਜਦੋਂ ਤੇਰੀ ਲੋੜ ਪਊਗੀ, ਤੂੰ ਹਰ ਟਾਈਮ ਤਾਂ ਆ ਨਹੀਂ ਜਾ ਆ ਜਾ ਨਹੀਂ ਸਕਦਾ, ਤੂੰ ਇੱਕ ਵਾਰੀ ਸਾਈਨ ਕਰਕੇ ਦੇ ਜਾ, ਜੋ ਅਪਡੇਟ ਹੋਊਗੀ ਤੈਨੂੰ ਅਸੀਂ ਦੱਸੀ ਜਾਵਾਂਗੇ।
ਜੀ।
ਦੱਸਿਆ ਵੀ ਜਦੋਂ ਮੈਂ ਵਿਆਹੀ ਆਈ ਮੈਂ ਸਭ ਤੋਂ ਅੱਛੀ ਨੂੰਹ ਸੀ ਇਸ ਘਰ ਦੀ।
ਜੀ।
ਦੋ ਹਜ਼ਾਰ ਸੋਲਾਂ ਦੇ ਕਾਹਦੇ ਸਾਈਨ ਹੋ ਗਏ, ਮਤਲਬ ਜਦੋਂ ਅਸੀਂ ਕਹਿਣ ਦਾ ਮਤਲਬ ਜਦੋਂ ਅਸੀਂ ਆਪਦਾ ਹਿੱਸਾ ਆਪਦਾ ਰਾਈਟ ਮੰਗਿਆ, ਉਹ ਤੋਂ ਬਾਅਦ ਸਭ ਤੋਂ ਮਾੜੀ ਨੂੰਹ ਮੈਂ ਇਸ ਘਰ ਦੀ ਸੀ।
Pro Punjab T V ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਤੁਸੀਂ ਵੇਖਿਆ ਹੋਵੇਗਾ ਕਿ ਬੀਤੇ ਦਿਨ ਤੋਂ ਇੱਕ ਖਬਰ ਹੈ ਜਿਹੜੀ ਕਿ ਉਹ ਬਹੁਤ ਜ਼ਿਆਦਾ ਫੈਲ ਰਹੀ ਹੈ, ਜਿੱਥੇ ਕਿਹਾ ਜਾ ਰਿਹਾ ਕਿ ਇੱਕ ਪੈਰਿਸ ਦੇ ਵਿੱਚ ਰਹਿਣ ਵਾਲੇ ਲੜਕੇ ਦੇ ਵੱਲੋਂ ਸੁਸਾਈਡ ਕਰ ਲਿਆ ਜਾਂਦਾ ਹੈ ਤੇ ਕਿਹਾ ਜਾ ਰਿਹਾ ਹੈ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਜਦੋਂ ਇੱਕੀ ਸਾਲਾਂ ਦਾ ਸੀ, ਉਹ ਇੰਡੀਆ ਛੱਡ ਕੇ ਪੈਰਿਸ ਜਾਂਦਾ ਹੈ ਤੇ ਉੱਥੇ ਜਾ ਕੇ ਕੰਮਕਾਰ ਕਰਦਾ ਹੈ ਤੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੇ ਕੰਮਕਾਰ ਕਰਕੇ ਪੈਸੇ ਕਮਾਏ ਜਾਂਦੇ ਸੀ, ਉਹ ਇੰਡੀਆ ਫੈਮਿਲੀ ਨੂੰ ਭੇਜੇ ਜਾਂਦੇ ਸੀਗੇ ਤੇ ਲੇਕਿਨ ਜਦੋਂ ਜ਼ਰੂਰਤ ਪੈਂਦੀ ਆ ਤਾਂ ਪਰਿਵਾਰ ਵਾਲੇ ਆ ਉਸ ਲੜਕੇ ਦੇ ਨਾਲ ਨਹੀਂ ਖੜਦੇ, ਜਿਸ ਕਰਕੇ ਲੜਕਾ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦਾ ਹੈ ਤੇ ਉਹ ਸੁਸਾਈਡ ਕਮਿਟ ਕਰ ਲੈਂਦਾ ਹੈ। ਤੇ ਸਾਡੇ ਨਾਲ ਉਹਨਾਂ ਦੀ ਵਾਈਫ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਮਾਮਲਾ ਸੀ ਪੂਰਾ। ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਮ, ਤੁਸੀਂ ਹੁਣ ਪੈਰਿਸ ਤੋਂ ਆਏ ਹੋ ਇੱਥੇ?
ਹਾਂਜੀ, ਮੈਂ ਪੈਰਿਸ ਤੋਂ ਆਈ ਹਾਂ।
ਮੈਮ, ਕੀ ਮਾਮਲਾ ਸੀਗਾ ਪੂਰਾ?
ਪੂਰਾ ਮਾਮਲਾ ਇਹ ਹੈ ਕਿ ਮੇਰੇ ਹਸਬੈਂਡ ਨਾਈਨਟੀਨ ਨਾਈਨਟੀ ਸਿਕਸ ਦੇ ਵਿੱਚ ਪੈਰਿਸ ਗਏ ਨੇ ਤੇ ਉਹ ਤੋਂ ਬਾਅਦ ਕਾਫੀ ਵੱਡਾ ਹਿੱਸਾ ਆਪਣੀ ਕਮਾਈ ਦਾ ਪਿੱਛੇ ਭੇਜਦੇ ਰਹੇ ਨੇ ਆਪਣੇ ਪੇਰੈਂਟਸ, ਕਿਉਂਕਿ ਵੱਡੇ ਸੀ ਪਰਿਵਾਰ ਦੇ, ਜ਼ਿੰਮੇਵਾਰੀਆਂ ਬਹੁਤ ਸੀਗੀਆਂ, ਬਾਕੀ ਭੈਣ ਭਰਾ ਛੋਟੇ ਸੀਗੇ, ਹੋਰ ਵੀ ਚਲੋ ਜੋ ਵੀ ਉਹਨਾਂ ਦੇ ਮਸਲੇ ਸੀਗੇ, ਤੇ ਉਹਨਾਂ ਨੇ ਪੂਰੀ ਜ਼ਿੰਮੇਵਾਰੀ ਨਾਲ ਨਿਭਾਏ ਨੇ।
ਜੀ। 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 ਜੀ।
ਤੇ ਉਸ ਤੋਂ ਬਾਅਦ ਸਾਰਾ ਜਦੋਂ ਆਪਣਾ ਪੈਸਾ ਪੂਸਾ ਭੇਜ ਕੇ ਉਹ ਟੂ ਥਾਊਸੈਂਡ ਫਿਫਟੀਨ ਸਿਕਸਟੀਨ ਦੇ ਵਿੱਚ ਆਉਂਦੇ ਨੇ।
ਛਿਆਨਵੇਂ ਤੋਂ ਬਾਅਦ ਪੰਦਰਾਂ ਸੋਲਾਂ ਦੇ ਵਿੱਚ ਵਾਪਸ ਆਏ?
ਨਹੀਂ ਨਹੀਂ ਨਹੀਂ, ਉਹਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ ਤੇ ਪੈਸਾ ਪੂਸਾ ਚੱਲਦਾ ਰਿਹਾ, ਡੈਡੀ ਨੂੰ ਦੇਣਾ ਸਾਰਾ ਕੁਝ।
ਜੀ। ਆਂਦੇ ਜਾਂਦੇ ਰਹੇ ਹੈ। ਜੀ
ਮਤਲਬ ਕਹਿਣ ਦਾ ਮਤਲਬ ਇਸ ਮੈਟਰ ਦੇ ਉੱਤੇ ਉਹ ਗੱਲ ਕਰਨ ਲਈ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਏ ਨੇ ਵੀ ਮੰਮੀ ਵੀ ਹੁਣ ਮਤਲਬ ਆਪਾਂ ਜੋ ਵੀ ਹੈਗਾ, ਕਿਉਂਕਿ ਜਿਹੜਾ ਛੋਟਾ ਬ੍ਰਦਰ ਸੀ ਇਹਨਾਂ ਦਾ ਵਿਆਹਿਆ ਗਿਆ ਸੀਗਾ, ਮੇਰੇ ਖਿਆਲ ਸੋਲਾਂ ਦੀ ਗੱਲ ਆ I think, ਤੇ ਪੰਦਰਾਂ ਚੋਂ ਵਿਆਹਿਆ ਗਿਆ ਸੀ ਵੀ ਜੋ ਆਪਣਾ ਹਿੱਸਾ ਆਪਾਂ ਵੱਖ-ਵੱਖ ਕਰ ਲਈਏ।
ਜੀ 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 ਜੀ।
ਤੇ ਪਰ ਉਹਨਾਂ ਨੇ ਕਿਸੇ ਪੇਪਰ 'ਤੇ ਸਾਈਨ ਲੈ ਲਏ ਇਹਨਾਂ ਤੋਂ, I think power of attorney ਵੀ ਇਹਨਾਂ ਤੋਂ ਲਿੱਤੀ ਹੈ ਕਿ ਹਜੇ ਇੱਕੋ ਦਮ ਨਹੀਂ ਸਭ ਕੁਝ ਹੋਣਾ, ਬਹੁਤ ਸਲੋ ਹੈ ਪ੍ਰੋਪਰਟੀਆਂ ਦਾ ਕੰਮ, ਤੇ ਜਿਵੇਂ ਵੀ ਹੁੰਦਾ ਜੋ ਵੀ ਅਪਡੇਟਸ ਹੁੰਦੀਆਂ ਨੇ ਅਸੀਂ ਤੈਨੂੰ ਦਿੰਦੇ ਰਵਾਂਗੇ।
ਜੀ
ਤੇ ਉਹ ਸਾਰਾ ਪੇਪਰ ਸਾਈਨ ਕਰਕੇ ਚਲੇ ਜਾਂਦੇ ਨੇ ਵਾਪਸ।
ਜੀ
ਉਸ ਤੋਂ ਬਾਅਦ ਉਹਨਾਂ ਨੇ ਕੋਈ ਇਹਨਾਂ ਨੂੰ ਅਪਡੇਟ ਨਹੀਂ ਦਿੱਤੀ, ਕੁਛ ਨਹੀਂ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਕੋਵਿਡ ਆ ਜਾਂਦਾ ਹੈ।
ਜੀ
ਕੋਵਿਡ ਦੇ ਤੋਂ ਬਾਅਦ ਤਾਂ ਚਲੋ ਕੀ ਗੱਲ ਕਰਨੀ ਸੀ ਪ੍ਰੋਪਰਟੀਆਂ ਦੀ। ਉਸ ਤੋਂ ਬਾਅਦ ਵੀ ਇਹਨਾਂ ਦੀ ਗੱਲ ਹੁੰਦੀ ਹੈ, ਉਹਨਾਂ ਦਾ ਕੋਈ ਮਤਲਬ ਉਹ ਇੱਥੋਂ ਤੱਕ ਰਿਸ਼ਤੇਦਾਰ ਇਹਨਾਂ ਨੂੰ ਕਹਿੰਦੇ ਸੀਗੇ, ਮੰਮੀ ਹੋਰਾਂ ਨੂੰ, ਮਤਲਬ ਮੇਰੇ ਹਸਬੈਂਡ ਦੇ ਮਦਰ ਨੂੰ, ਵੀ ਤੁਸੀਂ ਓਰਲੀ ਉਹਨਾਂ ਨੂੰ ਦੱਸ ਦਿਓ ਬੇਟਾ ਇਹ ਤੇਰਾ, ਇਹ ਤੇਰਾ।
ਜੀ ਜੀ ਜੀ
ਮਤਲਬ ਇੱਕ ਚਲੋ ਮੈਂਟਲੀ ਤਾਂ ਉਹ ਹੋਵੇ ਨਾ, ਤੁਸੀਂ ਤਾਂ ਕੁਝ ਦੱਸ ਹੀ ਨਹੀਂ ਰਹੇ।
ਜੀ
ਪਰ ਉਹ ਇਸ ਗੱਲ 'ਤੇ ਵੀ ਨਹੀਂ ਆਉਂਦੇ ਸੀਗੇ।
ਜੀ।
ਤੇ ਦੋ ਹਜ਼ਾਰ ਬਾਈ ਦੇ ਵਿੱਚ ਦਸੰਬਰ 'ਚੋਂ ਫੇਰ ਆਏ ਨੇ ਆਪਣਾ ਫੈਮਿਲੀ ਮੈਟਰ ਸੋਲਵ ਕਰਨ ਵੀ ਕੋਵਿਡ 'ਚ ਥੋੜ੍ਹਾ ਜਿਹਾ ਨੁਕਸਾਨ ਮੈਨੂੰ ਵੀ ਹੋਇਆ, ਹੁਣ ਮੇਰੀ ਵੀ ਬੇਟੀ ਬਰਾਬਰ ਦੀ ਹੈ, ਮੈਂ ਉਹਨੂੰ ਕੋਈ ਬਿਜ਼ਨਸ ਦਾ ਕਰਕੇ ਦੇਣਾ।
ਜੀ
ਤੇ ਉਦੋਂ ਤਾਂ ਬਿਲਕੁਲ ਹੀ ਉਹਨਾਂ ਨੇ ਉਹਨਾਂ ਨੂੰ,
ਮੈਮ, ਜਦੋਂ ਉਹ ਪੈਰਿਸ ਜਾਂਦੇ ਆ, ਪੈਰਿਸ ਕਿਸੇ ਦੇ ਨਾਲ ਗਏ ਆ, ਕਿਸੇ ਦੇ ਥਰੂ ਗਏ ਆ, ਕਿੱਦਾਂ ਜਾਂਦੇ ਆ ਉਹ?
ਉਹ ਉਹਨਾਂ ਦੇ ਫੈਮਿਲੀ ਮੈਂਬਰ ਹੀ ਸੀ, ਉਹਨਾਂ ਦੇ ਨਾਲ ਹੀ ਗਏ ਸੀਗੇ।
ਜੀ।
ਤੇ ਇਮੀਗ੍ਰੇਸ਼ਨ ਉਹਨਾਂ ਦੀ ਅੱਛੇ, ਉਹਨਾਂ ਨੇ ਮਤਲਬ ਉੱਥੇ ਆਪਣੇ ਪੇਪਰ ਰੈਜ਼ੀਡੈਂਸ ਵਗੈਰਾ ਲੈ ਲਈ ਸੀ, ਆਪਦਾ ਕੰਮ ਵੀ ਅੱਛਾ ਸਟੈਬਲਿਸ਼ ਕੀਤਾ ਹੋਇਆ ਸੀ।
ਜੀ ਜੀ
ਈਵਨ ਆਪਣੇ ਛੋਟੇ ਭਰਾ ਨੂੰ ਵੀ ਉਹਨਾਂ ਨੇ ਉੱਥੇ ਬੁਲਾ ਲਿਆ ਸੀਗਾ।
ਜੀ।
ਉਹਦੇ ਮਤਲਬ ਇਟ ਨਾਲ ਹੀ ਯੂਰਪ 'ਚ ਸਾਡੇ ਕੰਟਰੀ ਹੈਗੀ ਇਟਲੀ ਦੇ, ਉਹਨੂੰ ਰੈਜ਼ੀਡੈਂਸ ਕਾਰਡ ਦਵਾਤਾ ਸੀ ਟੂ ਇਅਰਸ ਦਾ, ਪਰ ਉਹ ਰਿਹਾ ਨਹੀਂ ਗਾ ਕਿਉਂਕਿ ਹਾਰਡ ਵਰਕ ਸੀ ਉੱਥੇ, ਉਹ ਸਾਲ ਬਾਅਦ ਹੀ ਵਾਪਸ ਆ ਜਾਂਦਾ ਫਿਰ।
ਜੀ ਜੀ। ਤੇ ਤੁਹਾਡੇ ਹਸਬੈਂਡ ਉੱਥੇ ਕੀ ਕਰਦੇ ਸੀ?
ਉਹਨਾਂ ਦਾ ਕੰਸਟਰਕਸ਼ਨ ਦਾ ਕੰਮ ਸੀਗਾ।
ਜੀ। ਤੇ ਸਾਰਾ ਕੁਝ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਹਿੱਸੇ ਪਾ ਲੈਂਦੇ ਆ, ਉਸ ਤੋਂ ਬਾਅਦ ਚ ਪੇਰੈਂਟਸ ਨੇ ਧੋਖੇ ਨਾਲ ਸਾਈਨ ਕਰਵਾ ਲਏ।
ਹਾਂਜੀ, ਉਹ ਇਹਨਾਂ ਤੋਂ ਅਟੋਰਨੀਆਂ ਲੈ ਲਈਆਂ ਵੀ ਜੋ ਵੀ ਹੋਊਗਾ, ਜਦੋਂ ਤੇਰੀ ਲੋੜ ਪਊਗੀ, ਤੂੰ ਹਰ ਟਾਈਮ ਤਾਂ ਆ ਨਹੀਂ ਜਾ ਆ ਜਾ ਨਹੀਂ ਸਕਦਾ, ਤੂੰ ਇੱਕ ਵਾਰੀ ਸਾਈਨ ਕਰਕੇ ਦੇ ਜਾ, ਜੋ ਅਪਡੇਟ ਹੋਊਗੀ ਤੈਨੂੰ ਅਸੀਂ ਦੱਸੀ ਜਾਵਾਂਗੇ।
ਜੀ ਜੀ ਜੀ।
ਪਰ ਇਹਨਾਂ ਨੇ ਕੁਛ ਨਹੀਂ, ਕੋਈ ਅਪਡੇਟ ਨਹੀਂ ਸਾਨੂੰ ਅੱਜ ਤੱਕ ਵੀ।
ਜੀ ਤੇ ਫਿਰ ਕਿਹੜੀਆਂ ਚੀਜ਼ਾਂ ਕਰਕੇ, ਜਿਵੇਂ ਤੁਸੀਂ ਕਿਹਾ ਕਿ ਹੌਲੀ ਹੌਲੀ ਉਹ ਡਿਪਰੈਸ਼ਨ ਦੇ ਵਿੱਚ ਜਾਂਦੇ ਨੇ ਤੇ ਬਾਅਦ ਦੇ ਵਿੱਚ ਸੁਸਾਈਡ ਕਰ ਲੈਂਦੇ ਨੇ?
ਡਿਪਰੈਸ਼ਨ ਇਹੀ ਸੀਗਾ, ਇੱਕ ਤਾਂ ਫੈਮਿਲੀ ਮੈਂਬਰ ਸਾਰੇ ਬੁਲਾਉਣੋਂ, ਦੇਖੋ ਇੱਕ ਵਾਰੀ ਤੁਸੀਂ ਇੱਕ ਬੰਦੇ 'ਤੇ ਪੌੜੀ ਲਾਉਂਦੇ ਹੋ ਹੈ ਨਾ, ਵੀ ਇਹ ਸਾਡੇ ਘਰ ਦਾ ਵੱਡਾ ਪੁੱਤ ਹੈ, ਇਹ ਪਿਓਆਂ ਦੀ ਥਾਂ ਹੈ, ਇੱਕ ਫਿਰ ਥੋੜ੍ਹੇ ਟਾਈਮ ਬਾਅਦ ਤੁਸੀਂ ਬਿਲਕੁਲ ਉਹ ਪੌੜੀ ਖਿੱਚ ਲੈਂਦੇ ਹੋ ਹੈ ਨਾ, ਵੀ ਤੂੰ ਮਤਲਬ ਨਾ ਉਹਦਾ ਫੋਨ ਚੱਕਣਾ, ਨਾ ਕਿਸੇ ਭੈਣ ਭਰਾ ਨੇ ਉਹਨੂੰ ਚੰਗੀ ਤਰ੍ਹਾਂ, ਨਾ ਉਹਨੂੰ ਕੋਈ ਰਿਸਪੈਕਟ, ਮਤਲਬ ਉਹ ਚੀਜ਼ਾਂ ਉਹਨਾਂ ਦੇ ਬਹੁਤ ਉਹਨਾਂ ਨੂੰ ਮੈਂਟਲੀ ਟੌਰਚਰ ਹੋ ਰਿਹਾ ਸੀ ਇਸ ਗੱਲੋਂ।
ਜੀ। ਜੀ। ਤੇ ਤੁਹਾਡੇ ਨਾਲ ਬੌਂਡਿੰਗ ਤੁਹਾਡੇ ਸਹੁਰਾ ਪਰਿਵਾਰ?
ਨਹੀਂ ਜੀ ਨਹੀਂ, ਮੇਰੇ ਨਾਲ ਮੈਂ ਤੁਹਾਨੂੰ ਦੱਸਿਆ ਵੀ ਜਦੋਂ ਮੈਂ ਵਿਆਹੀ ਆਈ ਮੈਂ ਸਭ ਤੋਂ ਅੱਛੀ ਨੂੰਹ ਸੀ ਇਸ ਘਰ ਦੀ।
ਜੀ।
ਦੋ ਹਜ਼ਾਰ ਸੋਲਾਂ ਦੇ ਕਾਹਦੇ ਸਾਈਨ ਹੋ ਗਏ, ਮਤਲਬ ਜਦੋਂ ਅਸੀਂ, ਕਹਿਣ ਦਾ ਮਤਲਬ ਜਦੋਂ ਅਸੀਂ ਆਪਦਾ ਹਿੱਸਾ, ਆਪਦਾ ਰਾਈਟ ਮੰਗਿਆ, ਉਹ ਤੋਂ ਬਾਅਦ ਸਭ ਤੋਂ ਮਾੜੀ ਨੂੰਹ ਮੈਂ ਇਸ ਘਰ ਦੀ ਸੀਗੀ।
ਜੀ ਜੀ ਤੇ ਅ, ਕੋਈ ਗੱਲਬਾਤ ਹੋਈ ਹੋਵੇ ਤੁਹਾਡੇ ਹਸਬੈਂਡ ਦੇ ਨਾਲ ਉਹਨਾਂ ਦੀ ਡੈਥ ਤੋਂ ਪਹਿਲਾਂ ਜਾਂ ਸੁਸਾਈਡ ਕਰਨ ਗਏ ਸੀ, ਮਤਲਬ ਸੁਸਾਈਡ ਕਰਨ ਬੰਦਾ ਜਾ ਰਿਹਾ ਵਾ ਹਨਾ, ਆਫਿਸ ਤੋਂ ਵਿੱਚ ਬਹਿ ਕੇ ਉਹਨਾਂ ਨੇ ਸੁਸਾਈਡ ਕੀਤਾ ਵਾ, ਤੇ ਅ, ਕੋਈ ਗੱਲਬਾਤ ਉਸ ਤੋਂ ਪਹਿਲਾਂ ਹੋਈ ਹੋਵੇ, ਤੁਹਾਨੂੰ ਡਾਊਟ ਹੋਇਆ ਹੋਵੇ ਕਿ ਇਹ ਠੀਕ ਨਹੀਂ ਹੈਗੇ ਅੱਜ?
ਪਰੇਸ਼ਾਨ ਸੀਗੇ, ਮਹੀਨੇ ਦੇ ਹੀ ਪਰੇਸ਼ਾਨ ਸੀਗੇ। ਤੇ ਈਵਨ ਮਤਲਬ ਮੈਂ ਆਪਦੀ ਲਾਜ਼ ਦੀ ਜਿਹੜੀ ਉੱਥੇ ਫੈਮਿਲੀ ਹੈ, ਸਾਰਿਆਂ ਨਾਲ ਇਹ ਚੀਜ਼ ਡਿਸਕਸ ਕੀਤੀ ਹੈ ਤੇ ਉਹਨਾਂ ਨੇ ਵੀ ਨੋਟਿਸ ਕੀਤਾ ਵੀ ਗੋਲਡੀ ਬਹੁਤ ਜ਼ਿਆਦਾ ਪਰੇਸ਼ਾਨ ਹੈ, ਤੇ ਸਾਰਿਆਂ ਨੇ ਹੀ ਉਹਨਾਂ ਨਾਲ ਗੱਲਬਾਤ ਕੀਤੀ ਹੈ।
ਜੀ।
ਉਹ ਸਾਰਿਆਂ ਤੋਂ ਇੱਕੋ ਕਹਿੰਦੇ ਸੀਗੇ ਵੀ ਮੇਰਾ ਕਸੂਰ ਦੱਸੋ, ਹਨਾ, ਮੈਂ ਇਸ ਪਰਿਵਾਰ ਲਈ ਮੈਂ ਮੈਂ ਕਿੱਥੇ, ਮਤਲਬ ਇਹਨਾਂ ਦਾ ਕੀ ਮਾੜਾ ਕਰਤਾ ਵੀ ਅੱਜ ਮੈਨੂੰ ਕੋਈ ਬੁਲਾਉਂਦਾ ਨੀ ਗਾ, ਮੇਰੇ ਨਾਲ ਕੋਈ ਸਲਾਹ ਨਹੀਂ, ਮੇਰੇ ਨਾਲ ਕੁਛ ਕੋਈ ਲਿੰਕ ਹੀ ਨਹੀਂ ਉਹ ਰੱਖਦੇ। ਉਹਨਾਂ ਦੇ ਹਿੱਸਾ ਦਾ ਕੀ ਦੇਣਾ ਸੀਗਾ, ਕੋਈ ਲਿੰਕ ਵੀ ਨਹੀਂ ਉਹਨਾਂ ਨਾਲ ਰੱਖਣਾ ਚਾਹੁੰਦੇ ਸੀਗੇ।
ਜੀ ਜੀ ਜੀ।
ਇਹ ਚੀਜ਼ ਉਹਨਾਂ ਨੂੰ ਬਹੁਤ ਪਰੇਸ਼ਾਨ ਕਰ ਰਹੀ ਸੀਗੀ।
ਆਫਿਸ ਤੋਂ ਕਾਲ ਆਂਦਾ, ਕੁਛ ਆਂਦਾ, ਜਦੋਂ ਆਂਦਾ ਵਾ ਕਿ ਹਸਬੈਂਡ ਨੇ ਸੁਸਾਈਡ ਕਰ ਲਿਆ, ਉਸ ਟਾਈਮ ਮਨ ਦੇ ਵਿੱਚ ਕੀ ਅ, ਅ, ਗੱਲ ਆਈ ਇੱਕਦਮ ਲੱਗੀ, ਯਕੀਨ ਹੁੰਦਾ ਉਸ ਚੀਜ਼ ਦਾ? ਲੱਗਦਾ ਸੀਗਾ ਕਿ ਇਹ ਭਾਣਾ ਵਰਤ ਜੂਗਾ, ਘਰੋਂ ਚੰਗੇ ਭਲੇ ਗਏ?
ਨਹੀਂ, ਕਦੇ ਵੀ ਨਹੀਂ ਲੱਗਿਆ ਇਹ ਚੀਜ਼ ਤਾਂ, ਕਦੇ ਵੀ ਨਹੀਂ ਲੱਗੀ।
ਜੀ। ਤੇ ਹੁਣ ਬੱਚੇ ਕਿੰਨੇ ਨੇ, ਕਿਸ ਤਰ੍ਹਾਂ ਮਤਲਬ ਸਭ ਚੱਲ ਰਿਹਾ?
ਬੇਟਾ ਮੇਰਾ ਛੋਟਾ ਸਤਾਰਾਂ ਸਾਲ ਦਾ, ਉਹ ਹਜੇ ਟਰੋਮਾ 'ਚ ਹੈ ਕਿਉਂਕਿ ਪਾਪਾ ਦੀ ਡੈੱਡ ਬੋਡੀ ਉਹਨੇ ਫਸਟ ਟਾਈਮ ਉਹਨੇ ਹੀ ਦੇਖੀ।
ਜੀ।
ਤੇ ਬੇਟੀ ਹੈ, ਬੇਟੀ ਜੌਬ ਕਰ ਰਹੀ ਆ ਉਹਦੇ ਬਿਹਾਫ।
ਫਸਟ ਟਾਈਮ ਬੇਟੇ ਨੇ ਦੇਖੀ ਡੈੱਡ ਬੋਡੀ, ਮਤਲਬ ਕਿੱਦਾਂ ਉਹ ਆਫਿਸ ਗਿਆ ਸੀ ਕਿ?
ਹਾਂਜੀ, ਬੇਟਾ ਤੇ ਬੇਟੀ ਮੇਰੇ ਆਫਿਸ ਗਏ ਸੀਗੇ ਉਹਨਾਂ ਨੂੰ ਦੇਖਣ ਦੁਬਾਰਾ, ਤੇ ਸਭ ਤੋਂ ਅੱਗੇ ਬੇਟਾ ਸੀਗਾ, ਪਿੱਛੇ ਬੇਟੀ ਸੀ, ਦੋਨਾਂ ਨੇ ਹੀ ਦੇਖਿਆ।
ਜੀ ਜੀ। ਤੇ ਕੀ ਕੰਡੀਸ਼ਨ ਸੀ ਉਸ ਟਾਈਮ ਬੋਡੀ ਦੀ?
ਉਹਨਾਂ ਦੀ ਡੈਥ ਹੋ ਚੁੱਕੀ ਸੀ।
ਜੀ।
ਮੈਂ ਈਵਨ ਅੱਜ ਤੱਕ ਉਹਨਾਂ ਨਾਲ ਡਿਸਕਸ ਵੀ ਨਹੀਂ ਕੀਤਾ ਇਸ ਟੌਪਿਕ ਤੇ।
ਜੀ, ਬੇਟਾ ਬੇਟੀ ਨਾਲ। ਤੇ ਹੁਣ ਕੀ ਇਹ ਕਿਸ ਤਰ੍ਹਾਂ ਦੇ ਇਨਸਾਫ ਦੀ ਮੰਗ ਕਰਦੇ?
ਮੇਰੇ ਬੱਚਿਆਂ ਨੂੰ ਰਾਈਟ ਮਿਲਣਾ ਚਾਹੀਦਾ। ਉਸ ਘਰ ਦਾ ਵੱਡਾ ਪੁੱਤ ਸੀਗਾ, ਠੀਕ ਹੈ, ਇੰਨੀ ਪੇਨ 'ਚ ਹੋ ਗਏ ਆ, ਤੇ ਮੇਰੇ ਬੱਚਿਆਂ ਨੂੰ ਰਾਈਟ ਮਿਲਣਾ ਚਾਹੀਦਾ।
ਜੀ। ਉਹਨਾਂ ਦੇ ਅਧਿਕਾਰ ਮਿਲਣੇ ਚਾਹੀਦੇ ਨੇ।
ਬਿਲਕੁਲ।
ਸੋ ਵਕੀਲ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਮੈਮ ਦਾ ਰੋ ਰੋ ਕੇ ਬੁਰਾ ਹਾਲ ਹੈ, ਹਾਲੇ ਤੱਕ ਉਸ ਚੀਜ਼ ਤੋਂ ਬਾਹਰ ਨਹੀਂ ਨਿਕਲ ਪਾ ਰਹੇ ਕਿਉਂਕਿ ਉਹਨਾਂ ਦੇ ਪਤੀ ਸੀ, ਤੇ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਕਿ ਇਸ ਪੂਰੇ ਮੈਟਰ ਨੂੰ?
ਦੇਖੋ, ਐਜ਼ ਪਰ ਲੀਗਲ ਮੈਂ ਤੇ ਗੱਲ ਕਰਨਾ ਚਾਹਾਂਗਾ। ਲੀਗਲੀ ਮੇਰੇ ਕੋਲ ਸੁਸਾਈਡ ਨੋਟ ਅਵੇਲੇਬਲ ਹੈ, ਵੀਡੀਓ ਹੈ ਪ੍ਰੋਪਰ, ਔਰ ਉਸ ਵੀਡੀਓ 'ਚ ਹਰ ਦੋਸ਼ੀ ਦਾ ਨਾਮ ਲਿਆ ਗਿਆ, ਉਹਦੇ ਵਿੱਚ ਪੂਰੇ ਕੰਟੈਂਟ ਨੇ।
ਜੀ ਜੀ ਜੀ
ਅਗਰ ਮੈਂ ਪੁਰਾਣੀ ਆਈਪੀਸੀ ਦੀ ਧਾਰਾ ਦੀ ਗੱਲ ਕਰਾਂ, ਤਿੰਨ ਸੌ ਛੇ ਬਣਦੀ ਹੈ ਤੇ ਤਿੰਨ ਸੌ ਛੇ ਦੇ ਜੋ ਇਨਗਰੀਡੀਐਂਟ ਹੈ ਉਹ ਸੈਟੀਸਫਾਈ ਹੋ ਰਹੇ ਨੇ ਔਰ ਵਜ੍ਹਾ ਵੀ, ਰੀਜ਼ਨ ਵੀ ਅਵੇਲੇਬਲ ਹੈ, ਪ੍ਰਤੱਖ ਵੀ ਅਵੇਲੇਬਲ ਹੈ ਤੇ ਸਮਾਂ ਲੱਗ ਸਕਦਾ ਹੈ ਕਿਉਂਕਿ ਦੋਸ਼ੀ ਪਾਰਟੀ ਦੀ ਸੁਣਨ ਚ ਆਉਂਦਾ ਹੈ ਕਿ ਪੁਲਿਸ ਨਾਲ ਬੜੀ ਵਾਕਫੀਅਤ ਹੈ, ਮੀਡੀਆ 'ਚ ਕਾਫੀ ਚੱਲਦੀ ਹੈ।
ਜੀ। ਜੀ।
ਹੁਣ ਦੇਖਦੇ ਹਾਂ ਕਿ ਪੁਲਿਸ ਕੀ ਸਾਥ ਕਿਹਦਾ ਦਿੰਦੀ ਹੈ ਤੇ ਮੀਡੀਆ ਕੀ ਸਾਥ ਕਿਹਦਾ ਦਿੰਦਾ ਹੈ। ਔਰ ਆਪਣੀ ਜਿੱਦ ਤੇ ਐਸੀ ਰਹੇਗੀ ਕਿ ਮੇਰਾ ਮੇਰੇ ਨਾਮ ਦੀ ਮਸ਼ਹੂਰੀ ਦੇ ਅੱਗੇ ਉਹੀ ਹੈ ਕਿ ਜਿੱਦੀ ਇਨਸਾਨ ਹੈ, ਨਾ ਮੈਂ ਵਿਕਾਂ ਨਾ ਮੈਂ ਡਰਾਂ, ਕਿਉਂਕਿ ਮੌਤ ਇੱਕੋ ਦਿਨ ਆਣੀ, ਉਹ ਬਾਬੇ ਨਾਨਕ ਨੇ ਭੇਜਣਾ।
ਸਰ, ਇਲਜ਼ਾਮ ਕਿੰਨਾ ਤੇ ਲਗਾਏ ਗਏ ਨੇ ਸੁਸਾਈਡ?
ਫਾਦਰ ਤੇ ਹੈ ਜੀ, ਯਾਨੀ ਕਿ ਗੋਲਡੀ ਵੀਰ ਦੇ ਫਾਦਰ ਤੇ, ਮਦਰ ਤੇ, ਭਰਾ ਤੇ, ਭਰਜਾਈ ਤੇ, ਭੈਣਾਂ ਤੇ, ਪਲੱਸ ਉਸ ਤੋਂ ਇਲਾਵਾ ਛੇ ਸੱਤ ਜਾਣੇ ਹੋਰ ਹੈ।
ਜੀ।
ਵਕਤ ਆਉਣ 'ਤੇ ਉਹਨਾਂ ਦਾ ਵੀ ਨਾਂ ਰਿਵੀਲ ਕਰ ਦਿੱਤਾ ਜਾਏਗਾ ਜੀ।
ਕਿੱਦਾਂ ਪਤਾ ਲੱਗਦਾ ਵਾ ਕਿ ਉਸ ਵੀਡੀਓ ਦੇ ਬਾਰੇ?
ਵੀਡੀਓ ਦੇ ਬਾਰੇ ਜਦੋਂ ਇਹ ਇਹਨਾਂ ਨੂੰ ਤੇ ਪਤਾ ਹੀ ਸਵੇਰੇ ਲੱਗਦਾ ਹੈ ਜਦੋਂ ਹੁੰਦਾ, ਤੇ ਉਹ ਫਰਾ ਜਿਹੜੀ ਪੈਰਿਸ ਦੀ ਪੁਲਿਸ ਹੈ ਉਹ ਕੈਮਰਾ ਵਗੈਰਾ ਉੱਥੋਂ ਦਾ ਜੋ ਵੀ ਸਮਾਨ ਹੈ ਸੀਲ ਕਰਕੇ ਉਹ ਜ਼ਬਤ ਕਰ ਚੁੱਕੀ ਸੀ ਔਰ ਇਹਨਾਂ ਨੂੰ ਥਰੂ ਐਡਵੋਕੇਟ ਸਾਹਿਬ ਜਿਹੜੇ ਉੱਧਰ ਦੇ ਸੀ, ਉਹਨਾਂ ਦੇ ਥਰੂ ਇਹਨਾਂ ਨੂੰ ਉਹਨਾਂ ਦਾ ਫੋਨ ਮਿਲਿਆ ਐਜ਼ ਏ ਟੈਂਪਰੇਰੀ ਬੇਸਿਸ ਤੇ, ਕਿਉਂਕਿ ਉਹ ਦੁਬਾਰਾ ਫੇਰ ਮੰਗਾਉਣਗੇ ਇਹ ਚੋਂ ਫੋਰੈਂਸਿਕ ਦੀ ਜਾਂਚ ਕਰਾਉਣ ਲਈ।
ਜੀ। ਜੀ। ਜੀ।
ਔਰ ਉਹ ਫਿਰ ਉਸ ਵੀਡੀਓ ਨੂੰ ਦੇਖਣ ਤੋਂ ਬਾਅਦ ਪਤਾ ਲੱਗਾ, ਅਸੀਂ ਉਹਦੀ ਸਕ੍ਰਿਪਟ ਵੀ ਬਣਾਈ ਹੈ, ਉਹ ਵੀ ਪੁਲਿਸ ਨੂੰ ਦਿੱਤੀ ਹੈ, ਡਿਟੇਲ ਵੀ ਦਿੱਤੀ ਹੈ, ਹਾਲੇ ਸਟੇਟਮੈਂਟ ਡਿਟੇਲ ਸਟੇਟਮੈਂਟ ਦੇਣੀ ਹੈ।
ਜੀ। ਜੀ। ਜੀ।
ਔਰ ਇੱਕ ਵਾਰੀ ਪੁਲਿਸ ਕੋਲ ਪਹੁੰਚ ਜਾਵੇ ਤੇ ਡਿਟੇਲ ਸਟੇਟਮੈਂਟ ਦੇ ਕੇ ਔਰ ਜੋ ਵੀ ਅਗਲੀ ਕਾਰਵਾਈ ਹੈ, ਕਿਉਂਕਿ ਐਨ ਆਰ ਆਈ ਡਿਪਾਰਟਮੈਂਟ ਕਹਿੰਦਾ ਕਿ ਅਸੀਂ ਦਸ ਦਿਨ ਚ ਕਲੋਜ਼ ਕਰ ਦਿੰਦੇ ਹਾਂ, ਪਰ ਅਫਸੋਸ ਦੀ ਗੱਲ ਦੱਸ ਦਿੰਦਾ ਕਿ ਅੱਠ ਦਿਨ ਤੇ ਇਹਨਾਂ ਨੇ ਸਿਰਫ ਨੰਬਰ ਲਾਉਣ ਨੂੰ ਲਾਤੇ, ਜਿਹੜਾ ਤਿੰਨ ਤੋਂ ਚਾਰ ਮਿੰਟ ਦਾ ਕੰਮ ਹੈ।
ਜੀ। ਜੀ।
ਇਹਨਾਂ ਦੇ ਦਾਅਵੇ ਕਿੰਨੇ ਕੁ ਸੱਚੇ, ਕਿੰਨੇ ਕੁ ਝੂਠੇ ਤੇ ਵਕਤ ਦੱਸੇਗਾ।
ਜੀ।
ਨਹੀਂ ਸਾਨੂੰ ਪੁਲਿਸ ਕੋਲ ਇਨਸਾਫ ਮਿਲੇਗਾ ਤੇ ਕੋਰਟ ਹੈ, ਇੰਡੀਆ ਦੀ ਕੋਰਟ ਤੋਂ ਵੀ ਨਹੀਂ ਮਿਲੇਗਾ ਤੇ ਇੰਟਰਨੈਸ਼ਨਲ ਕੋਰਟ ਹੈ।
ਕਿੰਨੀ ਦੇਰ ਦੀ ਵੀਡੀਓ ਸਰ?
ਟੋਟਲ ਢਾਈ ਘੰਟੇ ਦੇ ਆਸ-ਪਾਸ ਦੀ ਵੀਡੀਓ ਹੈ, ਜਿਹਦੇ 'ਚ ਮੇਜਰ ਕੰਟੈਂਟ ਸ਼ੁਰੂਆਤ ਦੇ ਚਾਲੀ ਪੰਜਾਹ ਮਿੰਟ 'ਚ ਬਹੁਤ ਸਾਰਾ ਕੰਟੈਂਟ ਹੈ ਸਾਡੇ ਕੋਲ।
ਜੀ।
ਔਰ ਟਾਈਮ ਆਉਣ ਤੇ definitely as per legal process ਜੋ ਵੀ ਬਣਦਾ ਉਹਨੂੰ ਕਰਾਂਗੇ।
ਮੈਮ, ਵੀਡੀਓ ਦੇਖਣ ਤੋਂ ਬਾਅਦ ਕੀ ਕੀ ਲੱਗਿਆ ਕਿ ਦੋਸ਼ੀ ਕੌਣ ਨੇ, ਕੀ ਮਤਲਬ ਜੋ ਜਿਹਦੇ ਕਰਕੇ ਤੁਹਾਡੇ ਪਤੀ ਨੇ ਜਿਹੜੇ ਇਸ ਟਾਈਮ ਤੁਹਾਡੇ ਨਾਲ ਨਹੀਂ ਹੈਗੇ, ਸੁਸਾਈਡ ਕਰ ਗਏ ਨੇ, ਸਭ ਤੋਂ ਵੱਡਾ ਕਸੂਰ ਕਿਹਦਾ ਲੱਗਿਆ?
ਮੇਰੇ ਇਨ-ਲਾਜ਼ ਦਾ, ਮੇਰੇ ਇਨ-ਲਾਜ਼ ਦਾ।
ਜੀ।
ਉਹਨਾਂ ਨੂੰ ਅੱਜ ਦਾ ਨਹੀਂ, ਸੱਤ ਸਾਲਾਂ ਦੀ ਲੜਾਈ ਸੀਗੀ। ਸਿਰਫ ਇੱਥੋਂ ਤੱਕ ਵੀ ਅਸੀਂ ਕਿਹਾ ਵੀ ਜੋ ਵੀ ਥੋੜ੍ਹਾ ਬਹੁਤ ਜੋ ਵੀ ਹੈ ਉਹਨੂੰ ਓਰਲੀ ਦੱਸਿਆ ਜਾਵੇ, ਅਤੇ ਬਟ ਨਹੀਂ, ਉਹਨਾਂ ਨੇ ਕੋਈ ਵੀ ਸਟੈਪ ਨਹੀਂ ਲਿੱਤਾ।
ਜੀ। ਜੀ। ਤੇ ਹੁਣ ਬੱਚਿਆਂ ਦਾ ਹੱਕ ਚਾਹੀਦਾ ਜਾਂ ਉਹਨਾਂ ਤੇ ਵੀ ਕਾਰਵਾਈ ਦੀ ਮੰਗ ਤੁਸੀਂ ਕਰਦੇ ਹੋ?
ਹਾਂਜੀ, ਮੈਨੂੰ ਟੋਟਲੀ ਆਪਦੇ ਬੱਚਿਆਂ ਦਾ ਹੱਕ ਚਾਹੀਦਾ।
ਜੀ।
ਮੈਂ ਇਸ ਘਰ ਦੀ ਵੱਡੀ ਨੂੰਹ ਹਾਂ, ਮੇਰੇ ਬੱਚੇ ਨੇ ਅਤੇ ਮੈਂ ਵੀ ਅੱਗੇ ਆਪਦਾ ਉਹਨਾਂ ਲਈ ਦੇਖਣਾ ਸਾਰਾ, ਉਹਨਾਂ ਦਾ ਫਿਊਚਰ ਦੇਖਣਾ, ਉਹਨਾਂ ਦੀ ਮੈਰਿਜ ਦੇਖਣੀ ਆ।
ਜੀ। ਜੀ।
ਮੈਨੂੰ ਆਪਦਾ ਹੱਕ ਚਾਹੀਦਾ।
ਸੋ ਗੱਲਬਾਤ ਕੀਤੀ ਮੈਮ ਦੇ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਵੀਡੀਓ ਦੇ ਵਿੱਚ ਕਾਫੀ ਕੁਝ ਉਹਨਾਂ ਦੇ ਹਸਬੈਂਡ ਨੇ ਜਿਹੜੇ ਕਿ ਬੋਲ ਕੇ ਗਏ ਨੇ, ਜਿਨ੍ਹਾਂ ਦੇ ਵੱਲੋਂ ਇਲਜ਼ਾਮ ਆ ਜਿਹੜਾ ਕਿ ਉਹਨਾਂ ਦੇ ਅ, ਫੈ- ਆਪਦੀ ਫੈਮਿਲੀ ਦੇ ਉੱਤੇ ਲਗਾਇਆ ਗਿਆ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹੁਣ ਅ, ਜਿਹੜੇ ਮੇਰੇ ਬੱਚੇ ਨੇ, ਜਿਹੜੇ ਕਹਿੰਦੇ ਕਿ ਉਸ ਘਰ ਦੇ ਵੱਡੇ ਬੱਚੇ ਨੇ ਤੇ ਸਾ- ਮੈਨੂੰ ਉਹਨਾਂ ਬੱਚਿਆਂ ਦਾ ਹੱਕ ਆ ਜਿਹੜਾ ਕਿ ਉਹ ਪੂਰਾ ਪੂਰਾ ਚਾਹੀਦਾ। ਦੂਜੀ ਧਿਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਵੇਖਦੇ ਹਾਂ ਉਹਨਾਂ ਦਾ ਕੀ ਕਹਿਣਾ।